ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਨਹੀਂ, ਤੁਸੀਂ ਗਾੜੀ ਖਲਾਉਂਦੇ ਤਾਂ ਨਾ ਵੀ ਤੁਹਾਡੇ ਰੋਕ ਲੈਣਗੇ।
ਇੱਕ ਪਾਸੇ ਵੱਡੀ ਗਿਣਤੀ 'ਚ ਕਿਸਾਨ ਤੇ ਦੂਜੇ ਪਾਸੇ ਪੁਲਿਸ ਛਾਉਣੀ 'ਚ ਬਦਲਿਆ ਹੋਇਆ ਇਹ ਮਜੀਠਾ ਹਲਕਾ। ਵੇਖ ਸਕਦੇ ਹੋ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਕਿੰਨੇ ਤਕੜੇ ਪ੍ਰਬੰਧ ਕੀਤੇ ਗਏ ਨੇ। ਥਾਂ ਥਾਂ ਦੇ ਉੱਤੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ, ਬੈਰੀਕੇਡਿੰਗ ਕੀਤੀ ਗਈ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਦੱਸ ਦਈਏ ਕਿ ਇੱਕ ਕਿਸਾਨ ਭਾਜਪਾ ਉਮੀਦਵਾਰ ਤਰਨਜੀਤ ਸੰਧੂ ਦਾ ਵਿਰੋਧ ਕਰਨ ਪਹੁੰਚੇ ਸੀ, ਪਰ ਪੁਲਿਸ ਦੇ ਵੱਲੋਂ ਪਹਿਲਾਂ ਹੀ ਉਹਨਾਂ ਨੂੰ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਸਰਬਨ ਸਿੰਘ ਪੰਧੇਰ ਦੀ ਪੁਲਿਸ ਮੁਲਾਜ਼ਮਾਂ ਦੇ ਨਾਲ ਤਿੱਖੀ ਬਹਿਸ ਵੀ ਹੋਈ।
ਅਸੀਂ ਕਦੋਂ ਕਹਿੰਦੇ ਆ? ਅਸੀਂ ਤਾਂ ਆਪ ਆ ਕੇ ਖਲੋ ਜਾਣਾ ਸੀ ਫਿਰ। ਇਹ ਬੇਇਤਬਾਰੀ ਕਿਉਂ? ਉਹ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਤੁਹਾਡੇ ਬੰਦੇ ਪੀਸਫੁਲੀ। ਹਾਂ, ਅਸੀਂ ਕਦੋਂ ਕਿਹਾ? ਨਹੀਂ, ਤੁਸੀਂ ਗਾੜੀ ਖਲਾਉਂਦੇ ਤਾਂ ਨਾ ਵੀ ਤੁਹਾਡੇ ਰੋਕ ਲੈਣਗੇ।
ਕਿਸਾਨ ਆਗੂ ਪੰਧੇਰ ਨੇ ਕਿਹਾ ਕਿ ਲਖੀਮਪੁਰੀ ਦਾ ਇਨਸਾਫ ਕਿਉਂ ਨਹੀਂ ਦਿੱਤਾ ਗਿਆ, ਐਮਐਸਪੀ ਕਿਉਂ ਨਹੀਂ ਦਿੱਤੀ ਜਾ ਰਹੀ ਤੇ ਸ਼ੁਭ ਨੂੰ ਕਿਉਂ ਮਾਰਿਆ ਗਿਆ। ਇਹ ਸਵਾਲ ਕਰਨੇ ਸੀ ਭਾਜਪਾ ਉਮੀਦਵਾਰ ਤਰਨਜੀਤ ਸੰਧੂ ਨੂੰ ਤੇ ਉਹਨਾਂ ਦੇ ਜਵਾਬ ਮੰਗਣੇ ਸੀ। ਉਹਨਾਂ ਕਿਹਾ ਕਿ ਪਰ ਸਵਾਲਾਂ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਤਰਨਜੀਤ ਸੰਧੂ ਭੱਜ ਗਏ। ਪੰਧੇਰ ਨੇ ਕਿਹਾ ਕਿ ਜੋ ਹੁਣ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ, ਉਹ ਐਮਪੀ ਬਣ ਕੇ ਕੀ ਜਵਾਬ ਦੇਣਗੇ।
ਪ੍ਰਧਾਨ ਜੀ, ਅੱਜ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਕਾਰਨ?
ਦੇਖੋ, ਆਹ ਤਰਨਜੀਤ ਸਿੰਘ ਸੰਧੂ ਸਾਹਿਬ ਜਿਹੜੇ ਸਾਡੇ ਇੱਥੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ। ਔਰ ਫਿਰ ਅਸੀਂ ਕਿਹਾ ਫਿਰ ਵੀ ਅਸੀਂ ਵਿਰੋਧ ਕਰਾਂਗੇ, ਤੇ ਇੱਥੋਂ ਤੱਕ ਆਏ ਆ, ਲਾਗੇ ਆ ਪੈਲਸ ਹੈਗਾ ਵਾ। ਤੋਂ ਭਾਜਪਾ ਦੀ ਸਰਕਾਰ ਜਿਹੜੀ ਆ, ਜਿਹੜੇ ਉਹਦੇ ਉਮੀਦਵਾਰ ਆ, ਸਾਡੇ ਦਾ ਸਵਾਲ ਆ ਵੀ ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ? ਤੁਸੀਂ ਲਿਖ ਕੇ ਘੱਲਿਆ ਸੀਗਾ, ਤੁਹਾਡੀ ਆਪ ਦੀ ਸੀਗੀ ਵੀ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦਵਾਂਗੇ। ਬਿਜਲੀ ਸੋਧ ਬਿੱਲ ਉਦੋਂ ਸੀਗਾ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ, ਤੁਸੀਂ ਹੁਣ ਬਿਜਲੀ ਬਿੱਲ 2023 ਚ ਵੀ ਬਣਾ ਕੇ ਰੱਖ ਲਿਆ ਹੈਗਾ ਵਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ, ਖੇਤੀ ਨੂੰ ਬਾਹਰ ਕੱਢਣਾ ਸੀਗਾ, ਉਹ ਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ। ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ, ਉਹਦਾ ਕੋਈ ਨਹੀਂ। ਆ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ, ਉਹਦੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ? ਸਾਡਾ ਕਸੂਰ ਕੀ ਸੀ? ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ? ਸਾਡਾ ਉਹਦੇ ਤੇ ਕੀ ਕਸੂਰ ਸੀਗਾ? ਜਾਂ ਅਜੇ ਵੀ ਸਾਨੂੰ ਹਰਿਆਣੇ ਦੀਆਂ ਸੜਕਾਂ ਤੇ ਬਹਾਲਿਆ ਗਿਆ, ਸਾਡਾ ਕੀ ਕਸੂਰ ਸੀਗਾ? ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ। ਔਰ ਭਾਰਤ WTO ਤੋਂ ਬਾਹਰ ਸਰਕਾਰ ਇੰਨੇ ਘਬਰਾਏ ਹੋਏ ਨੇ, ਇੱਕ IAS ਅਫਸਰ ਤੋਂ ਵੀ ਉੱਚਾ ਅਹੁਦਾ ਉਹਨਾਂ ਦਾ ਹੈਗਾ, ਉਹ ਫੋਰਨ ਜਿਹੜੇ ਆ ਮਿਨਿਸਟਰ ਰਹੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਭਾਜਪਾ ਕੀ ਸਵਾਰੂਗੀ, ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਸੋ ਅਸੀਂ ਪੁਰਅਮਨ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਅਸੀਂ ਬੰਦੇ 5, 7, 10 ਆ ਜਾਂਦੇ ਆ, ਤੁਸੀਂ ਤੁਹਾਡੇ ਅਗਾੜੀ ਸਵਾਲ ਰੱਖਦੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਪਰ ਉਹ ਭੱਜ ਨਿਕਲੇ। ਬਾਕੀ ਅਸੀਂ ਉਹਨੂੰ ਵੀਡੀਓ, ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣਨ ਦੇਣੀ, ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੋਇਆ ਵੀ ਫੋਟੋ ਖਿੱਚ ਕੇ ਲੈ ਜਾਓ, ਜਦੋਂ ਪਬਲਿਕ 'ਚ ਨਹੀਂ ਜਾਣਾ ਵੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ, ਉਹਦਾ ਫਾਇਦਾ ਕੀ ਹੈਗਾ। ਤੋ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ, ਉਹਦੇ ਜਿਹੜਾ ਮੇਨ ਹੈੱਡਕੁਆਟਰ ਹੈ ਚੰਡੀਗੜ੍ਹ, ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ, ਉਹਦਾ ਇਹਦਾ ਭਗਵਾਕਰਨ ਹੋ ਗਿਆ ਵਾ, ਬਾਕੀ ਤੇ ਸਾਰਾ ਕੁਝ ਪੂਰਾ ਪੂਰਾ ਚੱਲ ਰਿਹਾ। ਔਰ bhagwant mann ਦੀ ਸਰਕਾਰ ਬੀ ਟੀਮ ਵਜੋਂ ਭਾਜਪਾ ਦੇ ਕੰਮ ਕਰ ਰਹੀ ਹੈਗੀ ਆ। ਔਰ ਹੁਣ ਪੁਲਿਸ ਦੇ ਵਿੱਚ ਅਫਸਰ ਇਹੋ ਜਿਹੇ ਆਉਣਗੇ ਜਿਹੜੇ ਟੀਵੀ ਚੈਨਲਾਂ ਤੇ ਜਾ ਕੇ ਭਾਜਪਾ ਦਾ ਪ੍ਰਵਕਤਾ ਬਣ ਕੇ ਸਫਾਈਆਂ ਦੇਣਗੇ, ਜੋ ਅਸੀਂ ਦੇਖ ਰਹੇ ਹੈਗੇ। ਤੇ ਇਹ ਜਮਹੂਰੀਅਤ ਦਾ ਗਲਾ ਘੁੱਟਣ ਵਾਲੀ ਗੱਲ ਆ ਜੋ ਅਸੀਂ ਦੇਖ ਰਹੇ ਸੀ। ਅੱਜ ਤਾਂ ਹੀ ਅਪੀਲ ਕੀਤੀ ਸੀ ਵੀ ਅੱਜ ਵੋਟ ਜਾਂ ਪਾਉਣ ਤੋਂ ਪਹਿਲਾਂ ਭਾਜਪਾ ਦਾ ਅਸਲ ਰੂਪ ਦੇਖ ਲਿਓ, ਪਾਇਓ ਜਿੱਥੇ ਮਰਜ਼ੀ, ਵੀ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀ ਕੀਤਾ ਜਾ ਰਿਹਾ, ਕਿਵੇਂ ਧੱਕਾ ਕੀਤਾ ਜਾ ਰਿਹਾ। ਰੁਜ਼ਗਾਰ ਤੇ 200 ਦਿਨ ਨਰੇਗਾ ਮੰਗੀ ਸੀ, 700 ਰੁਪਇਆ ਦਿਹਾੜੀ ਮੰਗੀ ਸੀ, ਉਹਦਾ ਵੀ ਕੁਝ ਨਹੀਂ ਕੀਤਾ। ਸੋ ਅੱਜ ਦਾ ਪ੍ਰੋਗਰਾਮ ਸੀ, ਅਸੀਂ ਪੀਸਫੁਲੀ ਢੰਗ ਨਾਲ ਆਪਣਾ ਕਰ ਰਹੇ ਹੈਗੇ ਆ।
ਸਰ, ਜਿਹੜੇ ਪ੍ਰਧਾਨ ਜੀ ਦਾ ਇਸ ਵੇਲੇ ਪੁਲਿਸ ਫੋਰਸ ਲਾਈ ਗਈ ਹੈ, ਕੀ ਲੱਗਦਾ ਕਿ ਡਰ ਹੈ?
ਹਾਂ ਦੇਖੋ, ਮੈਂ ਕਿਹਾ ਪੁਲਿਸ ਫੋਰਸ ਲੱਗੇ, ਸਾਡਾ ਤਾਂ ਡਰ ਕੋਈ ਨਹੀਂ, ਜਾਂ ਤਾਂ ਸਾਡਾ ਪ੍ਰੋਗਰਾਮ ਉਹਨਾਂ ਦੀ ਰੈਲੀ ਜਾਂ ਖਲਲ ਪਾਉਣਾ। ਅਸੀਂ ਤਾਂ ਕਿਹਾ ਵੀ ਜਾਂ ਤਾਂ ਸਾਨੂੰ ਕਾਲੇ ਝੰਡੇ ਵਿਖਾ ਲੈਣ ਦਿਓ, ਸਾਈਡਾਂ ਤੇ ਖੜੇ ਕਰ ਲਓ, ਜਾਂ ਸਾਨੂੰ ਸਵਾਲ ਜਵਾਬ ਕਰਨ ਦਿਓ। ਤਾਂ ਫੋਰਸ ਜਿਹੜੀ ਆ ਇਲੈਕਸ਼ਨ ਕਮਿਸ਼ਨ ਇਸ ਵੇਲੇ ਬਿਲਕੁਲ ਭਾਜਪਾ ਦਾ, ਔਰ ਅਫਸਰ ਪੂਰੇ ਡਰੇ ਪਏ ਆ, ਪਤਾ ਨਹੀਂ ਉਹਨੇ ਕਿੱਥੇ ਟੰਗ ਦੇਣਾ ਵਾ। ਤੇ ਕੱਲੀ ਸਿਕਿਉਰਿਟੀ ਭਾਜਪਾ ਨੂੰ ਚਾਹੀਦੀ ਆ, ਬਾਕੀ ਦੇਸ਼ ਦੇ ਕਿਸੇ ਨਾਗਰਿਕ ਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ। ਪੰਜਾਬ 'ਚ ਨਸ਼ਾ ਆਮ ਵਿਕ ਰਿਹਾ, ਪੰਜਾਬ 'ਚ ਕਤਲੋਗਾਰਤ ਰੋਜ਼ ਹੋ ਰਹੀ ਆ, ਉਹਦੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ। ਪਿੰਡ 'ਚ ਕਤਲ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ, ਸਿਕਿਉਰਿਟੀ ਸਿਰਫ ਭਾਜਪਾ ਦੇ ਲੀਡਰਾਂ ਨੂੰ ਚਾਹੀਦੀ ਆ।
ਕੱਲ ਵੀ ਧਰਨਾ ਦਿੱਤਾ ਗਿਆ ਸੀ ਐਸਐਸਪੀ ਆਫਿਸ ਦੇ ਬਾਹਰ, ਉਹਦਾ ਕੀ ਬਣਿਆ?
ਹਾਂਜੀ, ਉਹਦਾ ਦੋਸ਼ੀਆਂ ਨੂੰ ਉਹ ਕਹਿੰਦੇ ਵੀ ਦੋਸ਼ੀਆਂ ਖਿਲਾਫ ਜਿੰਨਾ ਕਿਸਾਨਾਂ ਦੇ ਵੱਟੇ ਚਲਾਏ ਉਹਨਾਂ ਖਿਲਾਫ ਪਰਚਾ ਦਰਜ ਕਰਦੇ ਨੇ, ਅੱਗੇ ਇਨਕੁਆਇਰੀ ਕਰ ਲੈਂਦੇ ਆ।
ਦੱਸ ਦਈਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਤਰਨਜੀਤ ਸਿੰਘ ਸੰਧੂ ਦਾ ਤਿੱਖਾ ਵਿਰੋਧ ਕੀਤਾ ਗਿਆ। ਬੀਤੇ ਦਿਨੀ ਵਿਰੋਧੀ ਕਾਰਨ ਤਰਨਜੀਤ ਸੰਧੂ ਨੂੰ ਕੇਂਦਰ ਦੇ ਵੱਲੋਂ 22+ ਸਿਕਿਉਰਿਟੀ ਵੀ ਦਿੱਤੀ ਗਈ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.